ਸਤਿ ਸ੍ਰੀ ਅਕਾਲ ਦੋਸਤੋ, ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਜੋ ਮਾਘੀ ਮੇਲਾ 40 ਮੁਕਤਿਆਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ, ਉੱਥੇ ਹੀ ਸਾਰੀਆਂ ਸਿਆਸੀ ਧਿਰਾਂ, ਸਿਆਸੀ ਪਾਰਟੀਆਂ ਵੱਲੋਂ ਜਿਹੜੀਆਂ ਕਾਨਫਰੰਸਾਂ ਕੀਤੀਆਂ ਜਾਂਦੀਆਂ, ਉਸ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਇਸ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਭਾਵ ਕਿ ਸਾਰੀਆਂ ਪਾਰਟੀਆਂ ਨੇ ਵੱਡੇ ਵੱਡੇ ਜਿਹੜੇ ਇਕੱਠ ਹੈ ਉਹ ਦਿਖਾਏ ਹੈ ਔਰ ਇਹ ਜਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀ ਜਿਹੜੀ ਪਾਰਟੀ ਹੈ ਆਉਣ ਵਾਲੇ 2027 ਦੇ ਵਿੱਚ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਗੀਆਂ। ਭਾਵ akalidal Badal ਵੱਲੋਂ ਵੀ ਕਾਫੀ ਵੱਡਾ ਇਕੱਠ ਦਿਖਾਇਆ ਗਿਆ ਹੈ, ਸੱਤਾਧਾਰੀ ਆਮ ਆਦਮੀ ਪਾਰਟੀ ਵੱਲੋਂ ਵੀ। ਉੱਥੇ ਹੀ ਇਸ ਵਾਰ ਗੱਠਜੋੜ ਦੇ ਵਿੱਚ ਨਹੀਂ ਹੈ ਬੀਜੇਪੀ, ਤਾਂ ਉਹਨਾਂ ਨੇ ਆਪਣੀ ਜਿਹੜੀ ਸਿਆਸੀ ਕਾਨਫਰੰਸ ਕੀਤੀ ਹੈ ਉਹਦੇ ਵਿੱਚ ਉਹਨਾਂ ਨੇ ਵੀ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਹੈ। akalidal ਵਾਰਿਸ ਪੰਜਾਬ ਦੇ ਵੱਲੋਂ ਵੀ ਭਾਰੀ ਜਿਹੜਾ ਇਕੱਠ ਦਿਖਾਇਆ ਗਿਆ ਹੈ। ਭਾਵ ਕਿ ਪੰਥਕ ਧਿਰਾਂ ਇਸ ਵਕਤ ਕਾਫੀ ਆਸਵੰਦ ਨੇ ਕਿ ਜਿਸ ਤਰੀਕੇ ਨਾਲ ਰਵਾਇਤੀ ਪਾਰਟੀਆਂ ਪੰਜਾਬ ਦੇ ਮਸਲਿਆਂ ਨੂੰ ਅਣਗੌਲਾ ਕਰਦੀਆਂ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, akalidal Badal ਹੋਵੇ ਜਾਂ ਬੀਜੇਪੀ ਹੋਵੇ ਜਾਂ ਹੁਣ ਜਿਵੇਂ ਸੱਤਾਧਾਰੀ ਆਮ ਆਦਮੀ ਪਾਰਟੀ, ਤਾਂ ਉੱਥੇ ਇਹੀ ਕਿਹਾ ਜਾ ਰਿਹਾ ਹੈ ਕਿ ਪੰਥਕ ਪਾਰਟੀ ਹੀ ਪੰਜਾਬ ਦੇ ਮਸਲਿਆਂ ਦਾ ਹੱਲ ਕਰ ਸਕਦੀ ਹੈ। ਬੇਸ਼ੱਕ akalidal Badal ਪੰਥਕ ਪਾਰਟੀ ਹੈ, ਪਰ ਲੰਮੇ ਸਮੇਂ ਤੋਂ ਜਿਸ ਤਰੀਕੇ ਨਾਲ ਉਸ ਦੇ ਵਿੱਚ ਮਤਭੇਦ ਚੱਲ ਰਹੇ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ, akalidal ਟੁੱਟਿਆ ਵੀ ਹੈ, ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ, ਨਤੀਜੇ ਵਜੋਂ akalidal ਪੁਨਰ ਸੁਰਜੀਤ ਹੋਂਦ ਦੇ ਵਿੱਚ ਆਇਆ। ਉਹਦੇ ਵੱਲੋਂ ਵੀ ਜਿਹੜਾ ਚੋਣ ਕਮਿਸ਼ਨ ਦੇ ਕੋਲ ਪਹੁੰਚ ਕੀਤੀ ਗਈ ਹੈ ਆਪਣੀ ਚੋਣ ਨਿਸ਼ਾਨ ਨੂੰ ਲੈ ਕੇ ਅਤੇ ਪਾਰਟੀ ਰਜਿਸਟਰਡ ਨੂੰ ਲੈ ਕੇ, ਪਰ ਬਣਨ ਤੋਂ ਪਹਿਲਾਂ ਹੀ, ਭਾਵ ਕਿ ਅਜੇ ਤੱਕ ਪਾਰਟੀ ਰਜਿਸਟਰਡ ਨਹੀਂ ਹੋਈ, ਬੇਸ਼ੱਕ ਉਸ ਦਾ ਜਿਹੜਾ ਕੇਂਦਰੀ ਦਫ਼ਤਰ ਹੈ ਉਹ ਅੰਮ੍ਰਿਤਸਰ ਦੇ ਵਿੱਚ ਖੋਲ੍ਹ ਦਿੱਤਾ ਗਿਆ ਹੈ, ਪਾਰਟੀ ਅਜੇ ਰਜਿਸਟਰਡ ਨਹੀਂ ਹੋਈ। ਪਾਰਟੀ ਦੇ ਵਿੱਚ ਆਗੂਆਂ ਨੂੰ ਲੈ ਕੇ ਮਤਭੇਦ ਜਾਰੀ ਹੈ, ਜਿਸ ਦੇ ਤਹਿਤ ਜਿਹੜਾ ਤਾਜ਼ਾ ਇੱਕ ਝਟਕਾ ਲੱਗਿਆ ਉਸ ਪਾਰਟੀ ਨੂੰ, ਚਰਨਜੀਤ ਸਿੰਘ ਬਰਾੜ, ਜੋ ਕਿ ਜਿਨ੍ਹਾਂ ਨੇ ਪਾਰਟੀ ਤੋਂ ਅਲੱਗ ਹੋਣ ਦਾ ਜਿਹੜਾ ਫੈਸਲਾ ਉਹ ਕਰ ਲਿਆ, ਉਹਨਾਂ ਦਾ ਇਹੀ ਕਹਿਣਾ ਹੈ ਕਿ ਪਾਰਟੀ ਦੇ ਵਿੱਚ ਜਿਹੜੇ ਸਿਧਾਂਤਾਂ ਨੂੰ ਲੈ ਕੇ, ਜਿਹੜੇ ਆਸ਼ੇ ਨੂੰ ਲੈ ਕੇ ਪਾਰਟੀ ਦਾ ਗਠਨ ਕੀਤਾ ਗਿਆ, ਉਹਦੇ ਵਿੱਚ ਕੁਛ ਵੀ ਉਹ ਨਜ਼ਰ ਨਹੀਂ ਆ ਰਿਹਾ। ਭਾਵ ਕਿ ਕੋਈ ਵੀ ਵਧੀਆ ਪ੍ਰੋਗਰਾਮ ਜਿਹੜਾ ਹੈ ਉਹ ਵਲੰਟੀਅਰਸ ਨੂੰ ਨਹੀਂ ਦਿੱਤਾ ਗਿਆ ਪਾਰਟੀ ਵੱਲੋਂ। ਪਾਰਟੀ ਦੇ ਵਿੱਚ ਅਜੇ ਤੱਕ ਵੀ ਜਿਹੜੀ ਲੀਡਰਸ਼ਿਪ ਹੈ ਉਹ ਸੁਸਤ ਨਜ਼ਰ ਆ ਰਹੀ ਹੈ। ਭਾਵ ਕਿ ਚੋਣਾਂ ਸਿਰ 'ਤੇ ਹੈ, ਗਰਾਊਂਡ ਪੱਧਰ 'ਤੇ ਬਹੁਤ ਸਾਰਾ ਕੰਮ ਕਰਨ ਵਾਲਾ ਹੈ, ਪਰ ਲੀਡਰਸ਼ਿਪ ਵੱਲੋਂ ਕੋਈ ਵੀ ਜਿਹੜਾ ਨੁਕਾਤੀ ਪ੍ਰੋਗਰਾਮ ਨੇ ਉਹ ਔਰਗਨਾਈਜ਼ ਨਹੀਂ ਕੀਤੇ ਜਾ ਰਹੇ, ਜਿਸ ਕਰਕੇ ਵਲੰਟੀਅਰਾਂ ਦੇ ਵਿੱਚ ਔਰ ਲੀਡਰਾਂ ਦੇ ਆਗੂਆਂ ਦੇ ਵਿੱਚ ਮਾਯੂਸੀ ਹੈ। ਉੱਥੇ ਹੀ Manpreet Singh Ayali, ਜੋ ਕਿ ਪੁਨਰ ਸੁਰਜੀਤ akalidal ਦੇ ਵੱਡੇ ਆਗੂ ਨੇ, ਉਹਨਾਂ ਨੇ ਕੱਲ੍ਹ akalidal ਵਾਰਿਸ ਪੰਜਾਬ ਦੇ ਨਾਲ ਜਿਹੜੀ ਹੈ ਉਹ ਸਟੇਜ ਸਾਂਝੀ ਕੀਤੀ ਹੈ, ਭਾਵ ਕਿ ਉਹ ਉਚੇਚੇ ਤੌਰ 'ਤੇ ਉੱਥੇ ਸਟੇਜ ਦੇ ਉੱਪਰ ਪਹੁੰਚੇ ਨੇ ਔਰ ਉਹਨਾਂ ਨੇ ਬੋਲਦਿਆਂ ਹੋਇਆਂ ਕਿਹਾ, ਬੇਸ਼ੱਕ ਉਹ ਲੰਮੇ ਸਮੇਂ ਤੋਂ ਪੰਥ ਦੇ ਇਕੱਠਾ ਹੋਣ ਦੀ ਗੱਲ ਕਰਦੇ ਹੈ, ਭਾਵ ਉਹ ਕਹਿੰਦੇ ਕਿ ਜਿੰਨਾ ਚਿਰ ਪੰਥ ਦੇ ਵਿੱਚ ਵੰਡੀਆਂ ਪਈਆਂ ਹੋਈਆਂ ਤਦ ਤੱਕ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਜੇਕਰ ਸਾਰੀਆਂ ਪਾਰਟੀਆਂ ਦੇ ਆਗੂ ਪੰਜਾਬ ਦਾ ਭਲਾ ਚਾਹੁੰਦੇ ਹੈ, ਪੰਥਕ ਪਾਰਟੀਆਂ ਦੇ ਆਗੂ, ਤਾਂ ਉਹਨਾਂ ਨੂੰ ਇੱਕ ਪਲੇਟਫਾਰਮ 'ਤੇ ਆਉਣਾ ਪਏਗਾ ਤਾਂ ਕਿ ਪੰਥ ਲਈ, ਪੰਜਾਬ ਲਈ, ਪੰਜਾਬੀਅਤ ਲਈ ਜਿਹੜਾ ਹੈ ਰਲ ਕੇ ਹੰਭਲਾ ਮਾਰਿਆ ਜਾਵੇ। ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਵੱਲੋਂ ਜਿਹੜਾ ਬੇਰੁਖੀ ਵਾਲਾ ਮਾਹੌਲ ਪੰਜਾਬ ਦੇ ਨਾਲ ਕੀਤਾ ਜਾਂਦਾ ਹੈ, ਜਿਵੇਂ ਕਿ ਪਿਛਲੇ ਦਿਨੀਂ ਹੜ੍ਹ ਆਏ ਤਾਂ ਇੱਕ ਦੂਸਰੇ ਦੇ ਉੱਪਰ ਬਲੇਮ ਕਰਦੀ ਰਹਿ ਗਈ। ਰਾਜ ਸਰਕਾਰ ਨੇ ਕਿਹਾ ਕੇਂਦਰ ਸਰਕਾਰ ਦੇਵੇ ਪੈਸਾ, ਕੇਂਦਰ ਸਰਕਾਰ ਕਹਿ ਰਹੀ ਹੈ ਰਾਜ ਸਰਕਾਰ ਕੋਲ ਪਹਿਲਾਂ ਹੀ ਪੈਸਾ ਹੈ ਸਾਡਾ। ਤਾਂ ਉਸ ਦਾ ਭਾਵ ਕੀ? ਇਸ ਦਾ ਭਾਵ ਇਹ ਹੈ ਕਿ ਵਿੱਚ ਗਰੀਬ ਜਨਤਾ, ਆਮ ਲੋਕ ਜਿਹੜੇ ਹੈ ਉਹ ਪਿਸ ਰਹੇ ਹੈ, ਭਾਵ ਟੈਕਸ ਵੀ ਪੂਰਾ ਪੇ ਕਰ ਰਹੇ ਜਿਹਦੇ 'ਤੇ ਸਰਕਾਰਾਂ ਚੱਲ ਰਹੀਆਂ, ਪਰ ਜਦੋਂ ਸਰਕਾਰਾਂ ਦੀ ਵਾਰੀ ਆਉਂਦੀ ਹੈ ਲੋਕਾਂ ਦੇ ਨਾਲ ਖੜ੍ਹਨ ਦੀ, ਉਸ ਵੇਲੇ ਇੱਕ ਦੂਸਰੇ ਉੱਪਰ ਬਲੇਮ ਸੁੱਟ ਕੇ ਟਾਈਮ ਟਪਾ ਲਿਆ ਜਾਂਦਾ। ਇੱਥੇ Manpreet Ayali ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸਨ ਸਟੇਜ ਤੋਂ ਕਿ ਜਿੰਨਾ ਚਿਰ ਵੀ ਮੈਂ ਸਿਆਸਤ ਵਿੱਚ ਹਾਂ, ਓਨਾ ਚਿਰ ਮੈਂ ਪੰਥਕ ਜਿਹੜੀ ਜਥੇਬੰਦਕ ਢਾਂਚੇ ਨੂੰ ਕਰਨ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ, ਭਾਵ ਪੰਥ ਨੂੰ ਇੱਕ ਸਟੇਜ ਦੇ ਉੱਪਰ ਇਕੱਠਾ ਕਰਨ ਲਈ ਮੈਂ ਯਤਨਸ਼ੀਲ ਰਵਾਂਗਾ। ਇੱਥੇ ਕਿਆਸ ਅਰਾਈਆਂ ਹੁਣ ਇਹ ਵੀ ਲਾਈਆਂ ਜਾ ਰਹੀਆਂ ਕਿ ਜਿਸ ਤਰੀਕੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਵੀ ਜਦੋਂ, ਕਿਉਂਕਿ akalidal 'ਚ ਤਾਂ ਉਹ ਨਹੀਂ ਹਨ, ਉਹਨਾਂ ਦੇ ਮਤਭੇਦ ਚੱਲ ਰਹੇ ਨੇ ਸੁਖਬੀਰ ਸਿੰਘ ਬਾਦਲ ਨਾਲ, ਕਿਉਂਕਿ ਉਹ akalidal ਤੋਂ ਵਿਧਾਇਕ ਨੇ ਦਾਖਾ ਤੋਂ ਇਸ ਵਕਤ। ਨਵੀਂ ਪਾਰਟੀ ਵੱਲ ਬੇਸ਼ੱਕ ਉਹ ਸ਼ਮੂਲੀਅਤ ਕੀਤੀ ਉਹਨਾਂ ਨੇ ਪਿਛਲੇ ਕੁਝ ਪ੍ਰੋਗਰਾਮਾਂ ਦੇ ਵਿੱਚ, ਕਿਉਂਕਿ ਜਦੋਂ ਰਿਜ਼ਲਟ ਆਇਆ ਸੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦਾ, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਮੈਂ ਕਿਸੇ ਵੀ ਧਿਰ ਦੇ ਵਿੱਚ ਨਹੀਂ ਹਾਂ। ਤਾਂ ਨਵੀਂ ਪਾਰਟੀ ਦੇ ਆਗੂਆਂ ਦੇ ਵਿੱਚ ਕਾਫੀ ਇਸ ਗੱਲ ਨੂੰ ਲੈ ਕੇ ਹੈਰਾਨਗੀ ਪਾਈ ਗਈ ਸੀ ਪੁਨਰ ਸੁਰਜੀਤ ਦੇ ਆਗੂਆਂ ਵਿੱਚ, ਪਰ ਉੱਥੇ ਹੀ ਬਾਅਦ ਦੇ ਵਿੱਚ ਸਪਸ਼ਟੀਕਰਨ ਦੇ ਕੇ ਬੇਸ਼ੱਕ ਉਸ ਗੱਲ ਨੂੰ ਠੰਡਾ ਕਰ ਲਿਆ ਗਿਆ ਸੀ ਔਰ ਗਿਆਨੀ ਹਰਪ੍ਰੀਤ ਸਿੰਘ ਪੱਤਰਕਾਰਾਂ ਦੇ ਸਵਾਲਾਂ ਤੋਂ ਬਚਦੇ ਹੋਏ ਨਜ਼ਰ ਆ ਰਹੇ ਸਨ ਜਦੋਂ ਉਹਨਾਂ ਨੇ Manpreet Ayali ਬਾਰੇ ਸਵਾਲ ਪੁੱਛੇ ਸਨ। Manpreet Ayali ਦਾ ਇਹ ਜ਼ਰੂਰ ਕਹਿਣਾ ਹੈ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜੋ ਮੈਨੂੰ ਹੁਕਮ ਲੱਗਿਆ ਸੀ ਅਕਾਲ ਤਖਤ ਸਾਹਿਬ ਤੋਂ ਕਿ ਨਵੇਂ akalidal ਪੁਨਰ ਸੁਰਜੀਤ ਦੇ ਵਲੰਟੀਅਰਾਂ ਦੀ ਭਰਤੀ ਕਰਨੀ ਹੈ, ਉਸ ਕਮੇਟੀ ਦੇ ਵਿੱਚ ਉਹ ਮੈਂਬਰ ਸਨ, ਉਹਨਾਂ ਨੇ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਈ। ਪਰ ਹੁਣ ਕਿਆਸ ਅਰਾਈਆਂ ਇਹ ਲੱਗ ਰਹੀਆਂ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਬਾਪੂ ਤਰਸੇਮ ਸਿੰਘ ਜੀ ਜੋ Amritpal Singh ji ਦੇ ਫਾਦਰ ਨੇ, ਉਹਨਾਂ ਨੇ ਉੱਥੇ ਉਚੇਚੇ ਪਹੁੰਚੇ ਸਨ ਤੇ Manpreet Ayali ਦੀ ਸਾਰੀ ਜਿਹੜੀ ਸਪੋਰਟ ਸੀ, ਉਹ ਵੀ ਉੱਥੇ ਜਿਹੜੇ ਉਮੀਦਵਾਰ akalidal ਵਾਰਿਸ ਪੰਜਾਬ ਵੱਲੋਂ ਖੜ੍ਹੇ ਸਨ, ਉਹਨਾਂ ਦੇ ਹੱਕ ਵਿੱਚ ਸੀ। 25 ਵਿੱਚੋਂ 17 ਜਿਹੜੀ ਉਮੀਦਵਾਰ ਉਹ ਜਿੱਤੇ ਵੀ ਸਨ। ਹੁਣ ਵੀ ਜਿਸ ਤਰੀਕੇ ਨਾਲ Manpreet Ayali ਨੇ akalidal ਵਾਰਿਸ ਪੰਜਾਬ ਦੀ ਸਟੇਜ ਸਾਂਝੀ ਕੀਤੀ ਹੈ, ਕਿਆਸ ਅਰਾਈਆਂ ਇਹੀ ਲਗਾਈਆਂ ਜਾ ਰਹੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਜੋ ਨੇ, ਉਹ ਵਾਰਿਸ ਪੰਜਾਬ ਦੀ ਜੋ ਦਲ ਹੈ akalidal ਵਾਰਿਸ ਪੰਜਾਬ, ਉਸ ਨੂੰ ਜੁਆਇਨ ਕਰਨ ਜਾ ਰਹੇ ਹਨ। ਸਿਆਸੀ ਗਲਿਆਰਿਆਂ 'ਚ ਇਸ ਦੀ ਜਿਹੜੀ ਚਰਚਾ ਹੈ, ਉਹ ਸ਼ੁਰੂ ਹੋ ਚੁੱਕੀ ਹੈ ਕੱਲ੍ਹ ਦੀ ਉਹਨਾਂ ਦੀ ਸਟੇਜ ਸਾਂਝੀ ਨੂੰ ਲੈ ਕੇ। ਧੰਨਵਾਦ।